ਕਹਿੰਦੀ ਪ੍ਰਭ ਭਾਵੈ ਬਿਨ ਸਾਸ ਤੇ ਰਾਖੈ, ਪ੍ਰਭ ਭਾਵੈ ਤਾਂ ਹਰ ਗੁਣ ਭਾਖੈ। ਇਸੇ ਤਰ੍ਹਾਂ ਮਹਾਂਪੁਰਖ ਬਾਬਾ ਗੁੱਦੜ ਸਿੰਘ ਜੀ ਬੈਠੇ ਸੁਖਮਨੀ ਸਾਹਿਬ ਜਵਾਨੀ ਕੰਠ। ਬਾਣੀ ਕਹਿੰਦੀ ਬ੍ਰਹਮ ਗਿਆਨੀ ਕੀ ਕੀਮਤ ਨਾਹੇ, ਬ੍ਰਹਮ ਗਿਆਨੀ ਕੈ। ਉਹਨਾਂ ਨੇ ਵੀ ਰਾਜੇ ਨੂੰ ਆਖਿਆ ਸੀ, ਉਹਨੇ 2-2.5 ਲੱਖ ਰੁਪਈਆ ਮੱਥਾ ਟੇਕਿਆ। ਮਹਾਂਪੁਰਖਾਂ ਦੇ ਉੱਤੇ ਸਾਦਾ ਜਿਹਾ ਖੇਸ ਪਾਠ ਕਰੀ ਜਾਂਦੇ, ਕਹਿੰਦੇ ਬਾਬਾ ਜੀ ਸੇਵਾ ਰੱਖ ਲਓ, ਲੰਗਰ ਚ ਪਾ ਦੇ। ਬੋਲੇ ਨਹੀਂ ਮਹਾਂਪੁਰਖ। ਸਾਧ ਕੀ ਮਹਿਮਾ ਵੇਦ ਨਾ ਜਾਣੈ, ਜੇਤਾ ਸੁਣੈ ਤੇਤਾ ਵਖਿਆਨੈ। ਤੀਜੀ ਵਾਰੀ ਕਹਿੰਦਾ ਜੀ ਬੋਲੇ ਨਹੀਂ, ਪੈਰ ਦੇ ਠੇਡੇ ਨਾਲ ਮਾਇਆ ਠੁਕਰਾਤੀ, ਪਰੇ ਸੁੱਟ ਦਿੱਤੀ। ਰਾਜਾ ਗਜਪਤ ਸਿੰਘ ਕਹਿਣ ਲੱਗਾ, ਬਾਬਾ ਜੀ ਅਸੀਂ ਰਾਜੇ ਲੋਕ ਆ, ਜਿਹਨੂੰ ਵੀ ਸਤਕਾਰ ਮਾਣ ਦੇਈਏ ਅਗਲਾ ਉੱਠ ਕੇ ਸਰੋਪਾ ਦਿੰਦਾ ਲੋਈ, ਤੇ ਤੇਰਾ ਹੀ ਸਤਕਾਰ ਕੀਤਾ ਵੀ ਤੂੰ ਬਾਣੀ ਪੜ੍ਹਨ ਦਿਆਂ ਸਾਧੂ ਐ ਤੇ ਤੂੰ ਸਾਨੂੰ ਬੁਲਾਇਆ ਤੱਕ ਨਹੀਂ। ਆਖੋ ਸਤਨਾਮ ਸ੍ਰੀ। ਤੇ ਮਹਾਂਪੁਰਖਾਂ ਫਿਰ ਗੁਟਕਾ ਸਾਹਿਬ ਜਿਹੜਾ ਪੋਥੀ ਚੱਲ ਰਹੀ ਸੀ ਨਾ ਪਾਠ ਸੰਕੋਚਤਾ, ਕਹਿੰਦੇ ਦੱਸ ਓਏ ਤੈਨੂੰ ਬੁਲਾਈਏ ਕਿ ਗੁਰੂ ਗੋਬਿੰਦ ਸਿੰਘ ਨਾਲ ਬੋਲੀਏ? ਆਖੋ ਸਤਨਾਮ। ਕਹਿੰਦੇ ਜੀ ਗੁਰੂ ਗੋਬਿੰਦ ਸਿੰਘ ਨੂੰ ਮੈਂ ਕੀ ਕਿਹਾ? ਤੇ ਬਾਬਾ ਗੁੱਦੜ ਸਿੰਘ ਕਹਿੰਦੇ ਜਿਨ੍ਹਾਂ ਤੋਂ ਅਸੀਂ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਨਾ, ਨਿਹੰਗ ਸਿੰਘ ਬਣਿਆ, ਉਹਨਾਂ ਨੇ ਆਖਿਆ ਸੀ ਕੁੜੀ ਮਾਰ, ਨੜੀ ਮਾਰ, ਮੀਣੇ ਮਸੰਦੀਏ ਰਾਮ ਰਾਈਏ, ਧੀਰ ਮੱਲੀਏ ਕੀ ਸੰਗਤ ਨਹੀਂ ਬੈਸਣਾ। ਤੇ ਤੂੰ ਜਿਹੜਾ ਕੰਮ ਕਰਕੇ ਆਇਆ ਹੁਣ ਦੱਸ ਤੈਨੂੰ ਕਿੱਦਾਂ ਸਰੋਪਾ ਦੇ ਦਈਏ? ਤੈਨੂੰ ਸਰੋਪਾ ਦੇ ਕੇ ਤੇ ਬਾਪੂ ਤੋਂ ਧੱਕੇ ਖਾਣੇ ਆ, ਤੂੰ ਕੁੜੀ ਮਾਰ ਕੇ ਆਇਆ। ਗੱਜ ਕੇ ਆਖੋ ਸਤਨਾਮ। ਜਦੋਂ ਅੰਦਰ ਦੀ ਗੱਲ ਬੁੱਝੀ ਤਰੇਲੀ ਪੈ ਗਈ। ਕਹਿੰਦੇ ਮਹਾਂਪੁਰਖੋ ਬਖਸ਼ ਲੋ। ਕਹਿੰਦੇ ਬਖਸ਼ੂ ਤੇ ਤੈਨੂੰ ਕਾਲ ਪੁਰਖ, ਜਾ ਭਾਜਾ, ਜਾ ਵਾਪਸ ਚਲਾ ਜਾ, ਜਾ ਕੇ ਉਸ ਬੱਚੀ ਬਾਰੇ ਪਤਾ ਕਰ, ਇਹ ਘਟਨਾ ਸੇਮ ਹੀ ਆ। ਮੈਂ ਥੋੜਾ ਜਿਹਾ ਤਾਂ ਸਿੱਖ ਰਾਜ ਨੂੰ ਲੈਣ ਲੱਗਾ, ਹੁਣ ਆਪਾਂ ਇੱਧਰ ਭਾਈ ਸਾਹਿਬ ਬਣਾ ਲਿਆ। ਉਸ ਵੇਲੇ ਜਦੋਂ ਵਾਪਸ ਗਏ ਨਾ, ਉਹਨਾਂ ਨੇ ਜਾ ਕੇ ਭੈਣਾਂ ਬੈਠੀਆਂ ਦਾਈਆਂ ਮਾਈਆਂ ਨੂੰ ਕਿਹਾ ਕਿ ਕੀ ਕੀਤਾ ਮੇਰੀ ਬੱਚੀ ਨਾਲ? ਕਹਿਣ ਲੱਗੇ ਹੱਥ ਕੰਬਣ ਲੱਗ ਪਏ, ਲੱਤਾਂ। ਉਹ ਕਹਿਣ ਲੱਗੇ ਜੀ ਮਾਰਤੀ ਐ, ਤੁਸੀਂ ਕਿਹਾ ਸੀ ਬੇਟੀ ਨਹੀਂ ਚਾਹੀਦੀ ਬੇਟਾ ਚਾਹੀਦਾ ਏ। ਫਰਕ ਇੰਨਾ ਵੀ ਉਦੋਂ ਲੋਕੀ ਜਨਮ ਤੋਂ ਬਾਅਦ ਧੀ ਦਾ ਗਲ ਘੁੱਟ ਦਿੰਦੇ ਸੀ, ਹੁਣ ਪੇਟ 'ਚ ਹੀ ਮਾਰ ਦਿੰਦੇ ਆ, ਥੋੜੀ ਜਿਹੀ ਡਿਵੈਲਪਮੈਂਟ ਹੋ ਗਈ। ਉਸ ਵੇਲੇ ਉਹਨਾਂ ਨੇ ਕੰਬਦੇ ਹੱਥਾਂ ਨਾਲ ਥਲਕਦੀ ਜੀਭ ਦੇ ਨਾਲ ਆਖਿਆ ਜੀ ਮਾਰਤੀ। ਉਹ ਕਹਿੰਦੇ ਨਹੀਂ, ਕੋਈ ਪੂਰਨ ਮਹਾਂਪੁਰਖ ਬੈਠਾ ਰਸਤੇ ਦੇ ਵਿੱਚ, ਉਹਨਾਂ ਨੇ ਕਹਿਤਾ ਜਾ ਜਾ ਕੇ ਪਤਾ ਕਰੋ ਬੱਚੀ ਮਰੀ ਨਹੀਂ। ਮੈਨੂੰ ਸੱਚ ਦੱਸ ਦਿਓ ਕਿੱਥੇ ਹੈ।
ਉਹਨਾਂ ਨੇ ਸੱਚ ਦੱਸਿਆ, ਕਹਿੰਦੇ ਰਾਜਨ ਬੱਚੀ ਤੇ ਅਸੀਂ ਮਾਰਨੀ ਸੀ, ਮਾਰ ਕੇ ਨੱਪਣੀ ਸੀ, ਪਰ ਇਹਦੇ ਚਿਹਰੇ ਦਾ ਨੂਰ ਤੇ ਇਹਦੀ ਮੁਸਕਰਾਹਟ ਵੇਖੀ ਵੀ ਬੱਚੀ ਰੋਈ ਨਹੀਂ, ਨਿੱਕਾ ਨਿੱਕਾ ਹੱਸਦੀ ਸੀ ਤੇ ਸਾਡੇ ਹੱਥ ਇਹਦਾ ਗਲ ਘੁੱਟਣ ਤੱਕ ਮਜਬੂਰ ਹੋ ਗਏ। ਅਸੀਂ ਸੋਚਿਆ ਇਹਨੂੰ ਅਸੀਂ ਨਹੀਂ, ਇਹਨੂੰ ਕਰਤਾਰ ਮਾਰੇਗਾ। ਅਸੀਂ ਫਿਰ ਇੱਕ ਘੜੇ ਦੇ ਵਿੱਚ ਪਾ ਕੇ ਉੱਪਰ ਕੱਪੜਾ ਬੰਨ੍ਹ ਕੇ ਟੋਆ ਪੁੱਟ ਕੇ ਨੱਪਤਾ ਵੀ ਆਪੇ ਮਰ ਜਾਵੇ, ਸਾਡੇ ਤੋਂ ਨਹੀਂ ਮਾਰੀ ਗਈ। ਕਹਿੰਦਾ ਛੇਤੀ ਚੱਲੋ। ਵੱਖੋ ਵੱਖਰੇ ਵਿਦਵਾਨਾਂ ਨੇ ਜ਼ਿਕਰ ਕੀਤਾ, ਕਹਿੰਦੇ 21 ਦਿਨ ਹੋ ਗਏ ਸੀ। ਬੋਲੋ ਵਾਹਿਗੁਰੂ। 21 ਦਿਨ ਹੋ ਗਏ ਇਸ ਘਟਨਾ ਨੂੰ ਜਿਹੜੀ ਸਾਂਝੀ ਕਰ ਰਹੇ। ਹੁਣ ਕਿਹੜਾ ਡਾਕਟਰ ਕਵੇਗਾ ਵੀ 21 ਦਿਨ ਘੜੇ 'ਚ ਨਿੱਕੇ ਬੱਚੇ ਨੂੰ ਪਾ ਕੇ ਨੱਪ ਦਿਓ ਬਾਜੂ? ਦੁਨੀਆ ਦਾ ਕੋਈ ਸਾਇੰਸ ਨਹੀਂ ਸਿੱਧ ਕਰ ਸਕਦੀ, ਪਰ ਗੁਰੂ ਗ੍ਰੰਥ ਸਾਹਿਬ ਦੀ ਦੁਨੀਆ ਵੱਖਰੀ ਹੈ। ਮੇਰੇ ਸਤਿਗੁਰੂ ਊਚ ਅਪਾਰ ਬੇਅੰਤ ਸੁਆਮੀ, ਕੌਣ ਜਾਣੈ ਗੁਣ ਤੇਰੇ, ਗਾਵਤ ਉਧਰੇ ਸੁਣਤੇ ਉਧਰੇ ਬਿਨਸੈ ਪਾਪ ਘਨੇਰੇ। ਜਦੋਂ ਟੋਆ ਪੁੱਟਿਆ ਹੱਥ ਕੰਬਦੇ ਆ, ਤਰੇਲੀਆਂ ਪੈ ਰਹੀਆਂ ਜੀ, 21 ਦਿਨ ਹੋ ਗਏ ਆ, ਨਾ ਪਾਣੀ, ਕਿੰਨੀ ਤਪਸ਼ ਹੋਵੇਗੀ, ਸਾਹ ਬੰਦ ਹੋਇਆ ਪਿਆ। ਹੁਣ ਇਹਨਾਂ ਪੰਕਤੀਆਂ ਦੇ ਅਰਥ ਤਾਂ ਹੀ ਹੋਣਗੇ ਨਾ, ਪ੍ਰਭ ਭਾਵੈ ਬਿਨ ਸਾਸ ਤੇ ਰਾਖੈ, ਪ੍ਰਭ ਭਾਵੈ ਬਿਨ ਸਾਸ ਤੇ ਰਾਖੈ, ਪ੍ਰਭ ਭਾਵੈ ਤਾਂ ਹਰ ਗੁਣ ਭਾਖੈ, ਪ੍ਰਭ ਭਾਵੈ ਤਾਂ ਹਰ ਗੁਣ ਭਾਖੈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। 21 ਦਿਨ ਹੋ ਗਏ ਬੱਚੀ ਨੱਪੀ ਨੂੰ। ਜਦੋਂ ਟੋਆ ਪੁੱਟਿਆ, ਘੜਾ ਪੁੱਟਿਆ, ਸਾਰਿਆਂ ਦੇ ਚਿਹਰੇ ਪੀਲੇ ਪੈ ਗਏ, ਕਿਉਂਕਿ ਕਿਹੜਾ ਬੰਦਾ ਕਵੇ 21 ਦਿਨਾਂ ਬਾਅਦ ਨਿੱਕਾ ਬੱਚਾ ਜੰਮਿਆ ਘੜੇ 'ਚ ਪਾ ਕੇ ਨੱਪਿਆ ਹੋਵੇ ਤੇ ਬਾਜੇ। ਇਸ ਤਰ੍ਹਾਂ ਹੀ ਰਾਏ ਸਿੰਘ ਨਾਲ ਹੋਇਆ, ਭਾਈ ਮਹਿਤਾਬ ਸਿੰਘ ਦੇ ਸੁਪੁੱਤਰ, ਜਿਨ੍ਹਾਂ ਨੂੰ ਦੁਸ਼ਮਣ ਇਸ ਜਗ੍ਹਾ ਤੇ ਬਿਲਕੁਲ ਸ਼ਹੀਦ ਕਰ ਗਏ ਨੇ, ਪਰ ਗੁਰੂ ਸਾਹਿਬ ਨੇ ਸੇਵਾਵਾਂ ਲੈਣੀਆਂ, ਉਹਦੀ ਗੁਰਬਾਣੀ ਕਹਿ ਰਹੀ ਉਹਨਾਂ ਦੇ ਘਰ 'ਚ ਹੀਰਾ ਪੈਦਾ ਹੋਣਾ ਸੀ ਜਿਹਨੇ ਗੁਰ ਇਤਿਹਾਸ ਦੇ ਪੰਨੇ ਛਾਪਣੇ ਸੀ। ਇਸ ਕਰਕੇ ਵੱਡੇ ਦੇ ਨਾਲ ਜੁੜੋ। ਜਦੋਂ ਟੋਆ ਪੁੱਟਿਆ, ਬੱਚੀ ਬਾਹਰ ਕੱਢੀ ਤੇ ਕੀ ਵੇਖਿਆ, ਉਹਦਾ ਉੱਪਰੋਂ ਪਰਦਾ ਚੱਕਿਆ ਤੇ ਉਸ ਬੱਚੀ ਨੇ ਪੈਰ ਦਾ ਅੰਗੂਠਾ ਮੂੰਹ 'ਚ ਪਾਇਆ ਤੇ ਜੀਂਦੀ। ਆਖੋ ਸਤਨਾਮ ਸ੍ਰੀ, ਗੱਜ ਕੇ ਕਹਿ ਦੋ ਸਤਨਾਮ। ਉਸ ਬੱਚੀ ਨੂੰ ਬਾਹਰ ਕੱਢ ਕੇ ਉਸ ਰਾਜੇ ਨੇ ਸੀਨੇ ਨਾਲ ਲਾਇਆ ਤੇ ਉਹਦਾ ਨਾਂ ਰੱਖਿਆ ਰਾਜ ਕੌਰ। ਉਹਦੀ ਕੁੱਖ ਦੇ ਵਿੱਚੋਂ ਫਿਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਆਗਾਜ਼ ਹੋਇਆ। ਤੇ ਉਹ ਮਾਂ ਜਿੱਦਣ ਸ਼ੇਰੇ ਪੰਜਾਬ, ਮੈਂ ਗੱਲ ਇੱਥੋਂ ਤੋਰੀ ਸੀ ਵੀਰ ਜੀ ਸਟੇਜ ਸਕੱਤਰ, ਇਦਾਂ ਦੀਆਂ ਰੂਹਾਂ ਅੱਗੇ ਆਉਣ ਜਿਨ੍ਹਾਂ ਨੂੰ ਖੁਦ ਵੀ ਨੌਲੇਜ ਹੋਵੇ।